ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਪਹੁੰਚਿਆ ਹੋਇਆ ਪਿੰਡ ਸੇਖ ਦੇ ਵਿੱਚ। ਸੇਖ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ, ਰੁਖਾਲੇ ਪਿੰਡ ਦਾ ਗਵੰਡੀ ਪਿੰਡ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਹੋਰ ਤੁਹਾਡੇ ਲਈ ਮੁਕਤਸਰ ਏਰੀਏ ਦੀ, ਮੁਕਤਸਰ ਇਲਾਕੇ ਦੀ ਟੌਪ ਦੀ ਮੈਂਹ ਦੇ ਦਰਸ਼ਨ ਕਰਵਾਉਣ ਲੱਗਾ ਵਾਂ ਤੁਹਾਨੂੰ ਮਿੱਤਰੋ। ਚੰਗਾ ਦੁੱਧ ਇਹਨੇ ਪਹਿਲੇ ਸੂਏ ਦੇ ਵਿੱਚ ਹੀ ਕਰਮਾਂ ਵਾਲੀ ਨੇ ਪਾਇਆ ਹੋਇਆ, ਦੂਜਾ ਸੂਆ ਐਤਕੀ ਇਹਨੇ ਸੂਣਾ ਵਾ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਮੁੱਲ ਆ, ਸਾਰੀ ਜਾਣਕਾਰੀ ਆਪਾਂ ਭਰਾ ਤੋਂ ਲੈ ਲੈਂਦੇ ਆ। ਆਓ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ? ਚਲੋ ਸ਼ੁਕਰ ਆ ਬਾਈ। ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ ਬਾਈ।
ਨਾਮ ਮੇਰਾ ਤਰਸੇਮ ਸਿੰਘ।
ਤਰਸੇਮ ਸਿੰਘ। ਤਰਸੇਮ ਵੀਰੇ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂਗੀ ਐਤਕੀ?
ਇਹ ਦੂਜਾ ਸੂਆ ਸੂਗੀ।
ਦੂਜਾ ਸੂਆ ਸੂਗੀ।
ਹਾਂਜੀ,
ਅੱਛਾ ਵੀਰੇ, ਪਹਿਲੇ ਸੂਏ ਕਿੰਨਾ ਦੁੱਧ ਦੇ ਗਈ ਸੀ ਬਾਈ ਇਹ?
ਪਹਿਲੇ ਸੂਏ ਵੀਰੇ ਮਾਲਕਾਂ ਨੇ ਜਦੋਂ ਲਈ ਆ, ਉਹਨਾਂ ਨੇ ਦੱਸਿਆ ਸਤਾਰਾਂ ਕਿੱਲੋ, ਪਰ ਆਪਾਂ ਪੰਦਰਾਂ ਮੰਨ ਕੇ ਲਈ ਆ।
ਠੀਕ ਆ, ਠੀਕ ਆ ਵੀਰੇ, ਆਪਾਂ ਪੰਦਰਾਂ ਮੰਨ ਕੇ ਦਿੱਤਾ ਵੀ ਹੋਊਗਾ ਝੋਟੀ ਨੂੰ।
ਹਾਂ, ਦਿੱਤਾ ਵੀ ਹੋਊਗਾ।
ਲਿਬਾਸ ਲਬੂਸ ਬਹੁਤ ਚੰਗਾ ਯਾਰ, ਹਨਾ?
ਪਿੱਛੋਂ ਝੋਟੀ ਹਰਿਆਣੇ ਚੋਂ ਆਈ ਹੈ ਪਹਿਲੇ ਸੂਏ।
ਅੱਛਾ, ਪਹਿਲੇ ਸੂਏ ਹਰਿਆਣੇ ਚੋਂ ਆਈ ਆ।
ਹਾਂ, ਹਰਿਆਣੇ ਦੀ ਹੈ।
ਠੀਕ ਆ ਬਾਈ, ਠੀਕ ਆ। ਅੱਛਾ ਵੀਰੇ ਤਰਸੇਮ ਬਾਈ, ਕਿੰਨੇ ਦਿਨ ਬਾਕੀ ਆ ਇਹਦੇ ਹਜੇ?
ਇਹ ਦਸ ਦਿਨ ਲੈ ਜੂਗੀ ਵੀਰੇ ਹਜੇ।
ਦਸ ਦਿਨ ਲੈ ਜੂਗੀ ਹਜੇ, ਸੋਹਣੀ ਤਿਆਰ ਹੋ ਜੂਗੀ ਦਸਾਂ ਦਿਨਾਂ 'ਚ, ਹਨਾ ਬਾਈ?
ਹਾਂ ਹਾਂ, ਚੰਗੀ ਸੋਹਣੀ ਤਿਆਰ ਹੋਊਗੀ
ਅੱਛਾ, ਟੀਕਾ ਕਿਹੜਾ ਭਰਾਇਆ ਹੋਇਆ ਇਹਨੂੰ?
ਵੀਰੇ। ਇਹਦਾ ਰਿਕਾਰਡ ਆਪਣੇ ਕੋਲ ਇਸ ਟਾਈਮ ਹੈ ਨਹੀਂ ਗਾ, ਲੈ ਦਾਂਗੇ ਆਪਾਂ, ਗੱਲ ਕਰਵਾ ਦਾਂਗੇ ਸਿੱਧੀ।
ਠੀਕ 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 ਹੈ ਵੀਰੇ, ਬਸ ਠੀਕ ਹੈ ਬਾਈ, ਧੰਨਵਾਦ ਵੀਰੇ।
ਜੇ ਕੋਈ ਗੱਲ ਘਰੇ ਰੱਖਣ ਵਾਲਾ ਬੰਦਾ ਲਊਗਾ ਨਾ, ਤੇ ਆਪਾਂ ਸਾਰਾ ਰਿਕਾਰਡ ਦਵਾ ਦੇ ਦਾਂਗੇ ਇਹਦਾ। ਹਾਂ,
ਅੱਛਾ ਤਰਸੇਮ ਬਾਈ, ਹੁਣ ਇਹਦਾ ਮੁੱਲ ਕੀ ਤੈਅ ਕੀਤਾ ਵੀਰੇ?
ਮੁੱਲ ਇਹਦਾ ਇੱਕ ਅੱਸੀ ਹੈ ਵੀਰੇ,
ਇੱਕ ਅੱਸੀ ਮਾਨਤਾਨ ਇਹਦੇ ਵਿੱਚੋਂ ਵੀਰੇ।
ਮਾਨਤਾ ਵੀਰੇ ਇੱਕ ਸੱਠ ਦੀ ਦੇਵਾਂਗੇ।
ਠੀਕ ਹੈ ਵੀਰੇ, ਕੱਢੀ ਬਾਹਰ ਤੋਰੀ ਵੀਰੇ, ਮਾੜੀ ਖੋਲੀ। ਲੈ ਵੀ ਮਿੱਤਰੋ, ਡਿਮਾਂਡ ਇੱਕ ਅੱਸੀ, ਇੱਕ ਸੱਠ ਦੀ ਬਾਈ ਹੁਣੀ ਆਂਦੇ ਵੀ ਦਵਾਂਗੇ। ਜਿੱਥੋਂ ਲਈ ਆ ਉੱਥੋਂ ਦਾ ਸਤਾਰਾਂ ਕਿਲੋ ਦਾ ਰਿਕਾਰਡ ਮਿਲਿਆ, ਪਰ ਝੋਟੀ ਨੇ ਦੁੱਧ ਪੰਦਰਾਂ ਦਿੱਤਾ ਵੀ ਹੋਊਗਾ ਬਾਈ, ਬਾਹਰ ਦਿੱਤਾ ਹੋਊਗਾ, ਕੋਈ ਕਹਿਣ ਵਾਲੀ ਗੱਲ ਨਹੀਂ, ਕਿਉਂਕਿ ਬਰੀਕੀ ਬਹੁਤ ਚੰਗੀ ਆ ਝੋਟੀ ਦੇ ਵਿੱਚ। ਦੂਜਾ ਸੂਆ ਪ੍ਰੋਪਰ ਐਤਕੀ ਇਹ ਕਰਮਾਂ ਵਾਲੀ ਸੂੰਦੀ ਆ। ਹਜੇ ਮਿੱਤਰੋ ਇਹਦੇ ਦਸਾਂ ਦਿਨਾਂ ਦੀ ਕੱਚੀ ਆ, ਹਜੇ ਦਸ ਦਿਨ ਬਾਕੀ ਆ ਇਹਦੇ ਸੂਣ ਦੇ ਵਿੱਚ, ਤੁਸੀਂ ਦੇਖ ਸਕਦੇ ਆ।
ਆ ਜਾ,
ਪਲੀ ਪੁਲੀ ਕੱਦ ਬਾਡੀ ਵਾਲੀ ਵੱਡੀ ਬਹੁਤ ਆ ਝੋਟੀ ਮਿੱਤਰੋ, ਉੱਚੀ ਲੰਮੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਕਿ ਤੁਸੀਂ ਆਪ ਵੀ ਦੇਖ ਲਿਓ ਕੋਲੇ, ਪੂਰੀ ਵੱਡੀ ਝੋਟੀ ਆ ਮਿੱਤਰੋ, ਦੇਖ ਸਕਦੇ ਆ।
ਆ ਜਾ, ਬਸ
ਲਿਆ ਵੀਰੇ, ਸਾਰੇ ਪਾਸਿਆਂ ਤੋਂ ਕਰਮਾਂ ਵਾਲੀ ਮਜ਼ਬੂਤ, ਹੱਡਾਂ ਪੈਰਾਂ ਦੀ, ਅੰਗਾਂ ਪੈਰਾਂ ਦੀ, ਆਰਾਂ ਦੀ ਝੋਟੀ ਪੂਰੀ ਜ਼ਬਰਦਸਤ ਆ। ਜਿੰਨੀ ਹੈਗੀ ਆ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ, ਕੋਈ ਕਹਿਣ ਵਾਲੀ ਗੱਲ।
ਬਸ ਪੁੱਤ,
ਲਿਆ ਵੀਰੇ, ਮੋੜ ਲਿਓ ਬਾਈ।
ਆ ਜਾ।
ਸਾਰੇ ਪਾਸਿਆਂ ਤੋਂ ਗੁੰਦੀ ਪਈ ਆ ਕਰਮਾਂ ਵਾਲੀ ਮਿੱਤਰੋ, ਦੇਖ ਸਕਦੇ ਆ ਤੁਸੀਂ।
ਕੀ ਗੱਲ ਆ?
ਵੇਖ ਸਕਦੇ ਆਰ ਚੰਗੀ ਆ ਝੋਟੀ ਦੇ ਅੰਗ ਬਹੁਤ ਚੰਗੇ ਆ, ਬਰੀਕੀ ਬਹੁਤ ਚੰਗੀ ਆ ਕਰਮਾਂ ਵਾਲੀ ਦੀ, ਪਲੀ ਬਹੁਤ ਆ, ਕੱਦ ਬਹੁਤ ਆ ਝੋਟੀ ਦਾ ਮਿੱਤਰੋ।
ਆਰ ਚੰਗੇ ਆ, ਬਰੀਕੀ ਬਹੁਤ ਚੰਗੀ ਆ, ਚੰਗਾ ਦੁੱਧ ਐਤਕੀ ਬਾਈ ਤਰਸੇਮ ਵੀਹ ਕਿਲੋ ਦੁੱਧ ਦੇ ਸਕਦੀ ਝੋਟੀ, ਹਨਾ?
ਹਾਂਜੀ ਹਾਂਜੀ, ਬਾਕੀ ਖਾਣ ਪੀਣ ਨੂੰ ਬਹੁਤ ਖੁੱਲੀ ਹੈ।
ਹੂੰ ਠੀਕ ਆ ਬਾਈ, ਬਸ ਜਿਹੜਾ ਪਸ਼ੂ ਖਾਂਦਾ ਨਾ ਯਾਰ ਦੁੱਧ ਉਹ ਖਰਾ ਹੀ ਹੁੰਦਾ ਤਕਰੀਬਨ ਬਾਈ ਯਾਰ।
ਹਾਂ ਹਾਂ,
ਅੱਛਾ ਬਾਈ ਤਰਸੇਮ, ਨੰਬਰ ਸਾਂਝਾ ਕਰੀ ਕਰਾਂ ਦੀ ਵੀਰੇ।
ਨੰਬਰ ਆਪਣਾ ਚੁਰਾਨਵੇਂ ਇੱਕ ਸੌ ਇਕਹੱਤਰ
ਚੁਰਾਨਵੇਂ ਇੱਕ ਸੌ ਇਕਹੱਤਰ ਪੈਂਹਠ ਇੱਕ ਤਿਰਾਸੀ, ਚੁਰਾਨਵੇਂ ਇੱਕ ਸੌ ਇਕਹੱਤਰ ਪੈਂਹਠ ਇੱਕ ਤਿਰਾਸੀ, ਹੈ ਨਾ ਜੀ?
ਪੈਂਹਠ ਇੱਕ ਤਿਰਾਸੀ। ਹਾਂਜੀ ਹਾਂਜੀ,
ਚੁਰਾਨਵੇਂ ਇੱਕ ਸੌ ਇਕਹੱਤਰ ਪੈਂਹਠ ਇੱਕ ਤਿਰਾਸੀ ਬਾਈ ਦਾ ਫੋਨ ਨੰਬਰ ਆ। ਪਿੰਡ ਸ਼ੇਖ ਆ, ਜ਼ਿਲ੍ਹਾ ਜਿਹੜਾ ਮੁਕਤਸਰ ਸਾਹਿਬ ਆ, ਤੇ ਨੇੜੇ ਪਿੰਡ ਆ ਜਿਹੜਾ ਮਿੱਤਰੋ ਉਹ ਰਹਿ ਗਿਆ ਰੁਖਾਲਾ, ਤੇ ਰੁਖਾਲੇ ਪਿੰਡ ਤੋਂ ਪੰਜ ਕੁ ਕਿਲੋਮੀਟਰ ਦੀ ਦੂਰੀ ਪੈਂਦੀ ਹੈ ਇਸ ਪਿੰਡ ਨੂੰ ਵੀ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲਾਤਾ ਵਾ ਮਿੱਤਰੋ, ਤੇ ਦਸਾਂ ਦਿਨਾਂ ਨੂੰ ਹਜੇ ਹੱਥ ਨਹੀਂ ਧਰਾਉਣਾ ਝੋਟੀ ਨੇ ਬਾਈ।
ਬਸ ਡਰਨ ਵਾਲੀ ਕਿਹੜੀ ਗੱਲ ਹੈ।
ਪੂਰੀ ਬਾਡੀ ਬੰਤਰ ਵਾਲੀ ਯਾਰ ਵਾਲੀ ਚੰਗੀ ਝੋਟੀ ਲੈਣੀ ਚਾਹੁੰਦੇ ਆ ਵੀਹ ਕਿਲੋ ਵਾਲੀ ਤਾਂ ਫਿਰ ਤੁਹਾਡੇ ਸਾਹਮਣੇ ਆ।